ਆਹ ਸਾਡੇ ਜਿਹੜੇ ਬੋਲ ਕਰੇਗਾ ਉਹ ਕਿਹੜਾ ਕਬੀਲਾ ਨਹੀਂ ਹੁਣ ਕਹਿੰਦਾ ਬੋਲ ਸਿੱਧਾ ਵਾਪਰਨ ਬੱਤੀ ਜੀ ਉਹਨਾਂ ਨੇ ਜੇਤੂ ਜਨਾਗਾਂ ਦੀ ਕੌਂਸਲਰ ਮੈਂ ਕਿਹਨੂੰ ਕਹਾਂ ਬੱਲੇਵਾਲ ਸਾਹਿਬ ਨੂੰ ਵੀ ਪਤਾ ਮਰਨ ਵਕਤ ਤੇ ਮੈਚ ਕਰੇ ਮੇਰੇ ਹੱਕਾਂ ਦੀ ਵੀ ਲੜਾਈ ਕਰ ਰਹੇ ਹਾਂ ਅਸੀਂ ਆਪਣੇ ਹੱਕਾਂ ਲਈ ਖੜ੍ਹੇ ਹਾਂ ਦੇ ਬਾਬਾ ਨਾਲੇ ਪੋਤਾ ਪੀਰਾਈ ਸੰਤੋਖ ਸਿੰਘ ਨਾਗਰਾ ਕਿਹੜੀ ਬੋਲਦੇ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪ੍ਰਧਾਨ ਜ਼ਿਲ੍ਹਾ ਲੁਧਿਆਣਾ ਜਿਵੇਂ ਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਅੱਜ ਪੰਜਾਬ ਵੱਲ ਦੀ ਜੀ ਤੁਸੀਂ ਖੜੇ ਹੋ ਸਮਾਣੇ ਚਾਹੁੰਦੇ ਕਿੰਨੇ ਵਜੇ ਆ ਕੇ ਸਵੇਰੇ ਮੈਂ ਤਕਰੀਬਨ ਔਰ ਸਵੇਕ 7 7:30 ਆ ਗਿਆ ਸੀ ਚਲੋ ਪਹਿਲਾਂ ਥੋੜੇ ਜਿਹੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੇ ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ ਕੁਝ ਲੋਕ ਆ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਪਰ ਨੰਗੜ ਦੀ ਕੋਸ਼ਿਸ਼ ਨਾ ਕੋਈ ਕਰੇ ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ ਚਾਹੇ ਕੋਈ ਕਰਿਆਨੇ ਵਾਲਾ ਚਾਹੇ ਕੋਈ ਵੀ ਆ ਰਹੀ ਜਿਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ ਹੈ ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ ਪਿੰਡਾਂ 'ਚ ਸੀ ਅਨਾਊਂਸਮੈਂਟ ਕਰਾਈਆ ਲੋਕਾਂ ਦਾ ਵੱਡਾ ਭਰ ਮੰਗ ਆ ਰਿਹਾ ਹੈ ਪੂਰੇ ਸ਼ਹਿਰ ਵਾਸੀਆਂ ਦਾ ਸੀ ਧੰਨਵਾਦ ਕਰਦੇ ਹਾਂ ਕਹਿੰਦੇ ਮੁਕੰਮਲ ਬੰਦ ਕਰਾਂਗੇ ਸਮਰਾਲੇ 'ਚ ਕਿਤੇ ਕਿਤੇ ਜਾਬ ਵੀ ਲਗਾਇਆ ਤੁਸੀਂ ਯਾ ਮਸੀ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ ਚੌਂਕ ਦੇ ਵਿੱਚੇ ਰਹੂਗਾ ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦਵਾਂਗੇ ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਜਿਵੇਂ ਸਿੱਧੂ ਪਰਿਅ ਨੇ ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ ਹੈ ਰੇਲਵੇ ਵੀ ਰੋਕਾਂਗੇ ਤੇ ਸਾਡੇ ਮੇਰੇ ਬੁੱਲਾ ਪਰ ਦਾਖਾ ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ ਕਿਉਂਕਿ ਜਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਤਿੰਨ ਚਾਰ ਜਗ੍ਹਾ ਮੇਰੀ ਦੇਖਰੇਖੇ ਤਾਂ ਧਰਨੇ ਸਾਡੇ ਲਾਏ ਹੋਏ ਨੇ ਵਾਂਗਾਂ ਵਾਂਦੇ ਸਾਰੇ ਉਹਨਾਂ ਦਿੱਤੀ ਗਾਮ ਵੀ ਲਗਾਇਆ ਜਾਮ ਤੱਕ ਨਾ ਰਾਹਤ ਕੀ ਹੈ ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸੂਰਤ ਹੈ ਕੋਈ ਐਂਬੂਲੈਂਸ ਲੰਘਣਾ ਕਿ ਉਹ ਜਾਂ ਕੋਈ ਕਿਸੇ ਨੇ ਏਅਰਪੋਰਟ ਨੂੰ ਜਾਣਾ ਹੈ ਕਿਉਂ ਬਹੁਤ ਜ਼ਿਆਦਾ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ ਉਹਨਾਂ ਨੂੰ ਸੂਲਤਾ ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ ਜ਼ਬਰਦਸਤੀ ਨਾਲ ਕੋਈ ਨੰਗੋ ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ ਤੇ ਹੋਰ ਵੀ ਕੋਈ ਜਿਹੜੀ ਕੋਈ ਅਮਰਜੈਂਸੀ ਹੈ ਕਿਸੇ ਤੇ ਕੋਈ ਦੁੱਖ ਸ਼ੋਕ ਹੋ ਜਾਂਦਾ ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਲੰਘਣ ਲਈ ਸੁਲਤਾਨ ਦਿੱਤਿਆਂ ਨੇ ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ ਪਰ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਤਾਂ ਸਾਹ ਜਥੇਬੰਦੀਆਂ ਤੇ ਲੱਗੀਆਂ ਇੱਕ ਵਾ ਇੱਕ ਮੁੱਟਰੀਆਂ ਹੈਗੀਆਂ ਜਿਉ ਡੱਲੇਵਾਲ ਸਾਹਿਬ ਆਪਣਾ ਮਨ ਸੰਵਾਦ ਕਰਨ ਬਾਰੇ ਲੱਗੀ ਬਠੇ ਤੁਸੀਂ ਆਪਣਾ ਇਧਰ ਕਰ ਰਹੇ ਹੋ ਇੱਕ ਜਗਤ ਕਿਉਂ ਨਹੀਂ ਪ੍ਰੋਟੈਸਟ ਹੋ ਰਿਹਾ ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ ਪਰ ਅੱਜ ਦੇ ਦਿਨ ਤੁਸੀਂ ਵੀ ਦੇਖਦੇ ਹੋ ਅਸੀਂ ਵੀ ਦੇਖਦੇ ਆ ਮੀਡੀਆ ਦੇ ਵਿੱਚ ਲੋਕ ਆਪ ਮਹਾਰੇ ਉਹਨਾਂ ਜਥੇਬੰਦੀਆਂ ਦੇ ਮੈਂਬਰ ਸਹਿਬਾਨ ਵੀ ਸਾਡੇ ਨਾਲ ਤੁਰ ਪਏ ਮੈਂ ਰਾਤ ਵੀ ਲਾਈਵ ਦੇਖਦਾ ਸੀ ਖੁਦ ਜਿਹੜੇ ਉਹ ਨਾ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਿਓ ਕਹਿੰਦੇ ਇਹਨਾਂ ਦੀ ਹੋਮੋ ਨੇ ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ ਕੋਈ ਧਰਮ ਦਾ ਮਸਲਾ ਨਹੀਂ ਕੋਈ ਪਾਰਟੀ ਦਾ ਮਸਲਾ ਨਹੀਂ ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ ਦੇਸ਼ ਦੀ ਹੋਂਦ ਦਾ ਮਸਲਾ ਹੈ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰੇ ਲੀਡਰਾਂ ਨਾਲ ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉਧਰ ਉਧਰੀ ਅਸੀਂ ਇਸ ਜੀ ਗੱਲ 'ਤੇ ਕਮੈਂਟ ਨਹੀਂ ਕਰ ਸਕਦੇ ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ ਲੋਕ ਆ ਰਹੇ ਨੇ ਸਾਡੇ ਨਾਲ ਅੱਜ ਮੁਕੰਮਲ ਪੰਜਾਬ ਬੰਦ ਹੋਊਗਾ ਬਹੁਤ ਵੱਡਾ ਭਾਰਮਹੰਗਾਰਾ ਹੈ ਬੇਰਕਾਲਿਆਂ ਦੇ ਵੀ ਮੈਨੂੰ ਕੱਲ ਫੋਨ ਆਏ ਨੇ ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਕਿਉਂਕਿ ਜਿਹੜੇ-ਜਿਹੜੇ ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਬਰਕਰਾਰ ਆਪ ਦੇ ਭੇਜਣ ਦੇ ਨੇ ਮੁਲਾਜ਼ਮ ਉਹਨਾਂ ਦੇ ਆਉਣਗੇ ਤੇ ਡੀਸੀ ਦਫ਼ਤਰ ਵੀ ਬੰਦ ਨੇ ਹਰ ਕਿਸਮ ਦਾ ਅਦਾਰਾ ਵੀ ਬੰਦ ਕੀਤਾ ਹੋਇਆ ਕਿਸਾਨਾਂ ਦੇ ਹੱਕ ਵਿੱਚ ਤੁਸੀਂ ਸਾਲੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਪਰ ਫਿਰ ਵੀ ਸਰਕਾਰ ਸੁਣ ਨਹੀਂ ਰਹੀ ਇਹ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟਾਂ ਸਰਕਾਰ ਤੋਂ ਨੂੰ ਉਡੀਕ ਦੀ ਗੱਲ ਹੈ ਗੱਲ ਤਾਂ ਇੱਥੇ ਖੜੀ ਆ ਕੇ ਅਸੀਂ ਪਿਛਲੇ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 13 ਫਰਵਰੀ ਦੇ ਜਦੋਂ ਸਰਕਾਰ ਦੇ ਕੰਨ ਤੇ ਜੂ ਨਹੀਂ ਸਰਕੀ ਫੇਰ ਸਾਨੂੰ ਕਿਹੜੇ ਸਟੱਪ ਚੱਕਣੇ ਪਏ ਨੇ ਜਿਵੇਂ ਸਾਡੇ ਬਹੁਤ ਹੀ ਸਤਕਾਰਯੋਗ ਡੱਲੇਵਾਲ ਸਾਹਿਬ ਅੱਜ ਉਹਨਾਂ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ ਇਹ ਸਾਨੂੰ ਫੇਰ ਕਿਹੜੇ ਫੈਸਲੇ ਲੈਣੇ ਪਏ ਨੇ ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਅੱਜ ਤੋਂ ਸਟੈਪ ਅਸੀਂ ਕਿਹੜੇ ਤੋਂ ਕਿਹੜਾ ਚੱਕਾਂਗੇ ਪਿੱਛੇ ਨਹੀਂ ਹਟਾਂਗੇ ਇਹ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ ਇਹ ਨਹੀਂ ਵੀ ਡੱਲੇਬਾ ਜੇ ਸਰੀਰ ਛੱਡ ਜਾਂਦੇ ਨੇ ਅਸੀਂ ਤਾਂ ਕਹਿੰਦੇ ਲੰਬੀ ਉਮਰ ਭੋਗਣ ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ ਅਸੀਂ ਹੇਠਲੇ ਲੈਵਲ ਤੱਕ ਜਿਵੇਂ ਮੈਂ ਜ਼ਿਲ੍ਹਾ ਲੈਵਲ ਹੈ ਮੇਰੀ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਸਾਡਾ ਵੀ ਨੰਬਰ ਲਾਇਆ ਅਸੀਂ ਵੀ ਮਰਨ ਵਾਰਤ ਤੇ ਬੈਠਾਂਗੇ ਅਸੀਂ ਪਿੱਛੇ ਨਹੀਂ ਹਟਣਾ ਮੋਦੀ ਆਪਣੀ ਜਿਹੜਾ ਅੜੀ ਤੋਂ ਪਿੱਛੇ ਹਟ ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਹੱਕ ਲੈ ਕੇ ਹਟਾਂਗੇ ਸਾਨੂੰ ਚਾਹੇ ਕਿੰਨੀਆਂ ਹੀ ਸੀਛੀਆਂ ਦੇਣੀਆਂ ਪੈਣ